ਸਤਿ ਸ੍ਰੀ ਅਕਾਲ ਦੋਸਤੋ, ਮੈਂ ਗੁਰਤੇਜ ਸਿੰਘ ਤੇ ਤੁਸੀਂ ਦੋਸਤੋ ਦੇਖ ਰਹੇ ਹੋ Kamalu dairy farm। ਪਹਿਲਾਂ ਤਾਂ ਮੈਂ ਇੱਕ ਬੇਨਤੀ ਕਰਦਾ ਦੋਸਤੋ, ਜਿਹੜੇ ਵੀ ਭਰਾ ਨਾ ਚੈਨਲ ਤੇ ਪਹਿਲੀ ਵਾਰੀ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। YouTube ਤੇ ਚੈਨਲ ਆ, ਉਹਨੂੰ ਸਬਸਕ੍ਰਾਈਬ ਕਰ ਲਿਓ, Facebook ਤੇ ਹੈ, ਇੰਸਟਾ ਤੇ ਉਹਨੂੰ ਫੋਲੋ ਕਰ ਲਿਓ। ਸੋ ਅੱਜ ਨਾ ਇੱਕ ਅਹਿਮ ਦੋਸਤੋ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਹੈਗੀ। ਇੱਕ ਨਾ ਠੱਗੀ ਚੱਲੀ ਹੈਗੀ, ਚੱਲਿਆ ਤਾਂ ਕਾਫੀ ਕਾਫੀ ਟਾਈਮ ਦਾ, ਹੋ ਸਕਦਾ ਕਿਸੇ ਭਰਾ ਦੇ ਨਾਲ ਉਹ ਠੱਗੀ ਵੱਜੀ ਵੀ ਹੋਵੇ। ਜੇ ਵੱਜੀ ਹੋਈ ਠੱਗੀ ਤਾਂ ਦੱਸਿਓ ਜ਼ਰੂਰ। ਸੋ ਮੈਨੂੰ ਮੈਂ ਕੱਲ੍ਹ ਇੱਕ ਬੰਦੇ ਨੂੰ ਫੋਨ ਕੀਤਾ, ਉਹਨਾਂ ਨੇ ਫੇਸਬੁੱਕ ਤੇ ਨਾ ਇੱਕ ਮੱਝ ਪਾ ਰੱਖੀ ਹੈ, ਰੇਟ ਉਹਦਾ ਸੱਤਰ ਹਜ਼ਾਰ ਲਿਖ ਰੱਖਿਆ ਤੇ ਸੋਲਾਂ ਕਿਲੋ ਕਹਿੰਦੇ ਇਹਦਾ ਦੁੱਧ ਹੈ। ਤੇ ਜਦੋਂ ਮੈਂ ਉਸ ਬੰਦੇ ਨੂੰ ਫੋਨ ਲਾਇਆ, ਜਦੋਂ ਮੈਂ ਫੋਨ ਲਾਇਆ ਉਹਨੂੰ ਤੇ ਮੈਂ ਕਿਹਾ ਬਾਈ ਕਿੱਥੋਂ ਬੋਲਦੇ ਹੋ? ਕਹਿੰਦਾ ਬਾਈ ਮੈਂ ਬੋਲਦਾ ਚਿਤੌੜਗੜ੍ਹ ਤੋਂ, ਰਾਜਸਥਾਨ ਹੈ। ਮੈਂ ਮੱਝ ਬਾਰੇ ਪੁੱਛਿਆ, ਮੈਂ ਕਿਹਾ ਬਾਈ ਇੱਕ ਮੱਝ ਦੀ ਤੁਸੀਂ ਵੀਡੀਓ ਪਾਈ ਹੈ। ਕਹਿੰਦਾ ਹਾਂ ਬਾਈ ਹੈਗੀ ਹੈ। ਕਿੰਨੇ ਦੀ? ਕਹਿੰਦਾ ਸੱਤਰ ਹਜ਼ਾਰ ਦੀ। ਕਹਿੰਦਾ ਤੁਹਾਨੂੰ ਪਹੁੰਚ ਕਰ ਦਿਆਂਗੇ, ਤੇ ਨਹੀਂ ਕਹਿੰਦਾ ਸੱਤਰ ਹਜ਼ਾਰ ਦੀ ਤੁਹਾਨੂੰ ਦੇ ਦਿਆਂਗੇ। ਮੈਂ ਫਿਰ ਬਾਈ ਇਹਦਾ ਉਹ ਡਿਲੀਵਰੀ ਜਿਹੜੀ ਕਰੋਗੇ? ਕਹਿੰਦਾ ਉਹ ਵੀ ਕਰ ਦਿਆਂਗੇ, ਉਹਦਾ ਛੇ ਹਜ਼ਾਰ ਰੁਪਇਆ ਲਵਾਂਗੇ ਕਹਿੰਦਾ ਅਸੀਂ। ਛਿਹੱਤਰ ਹਜ਼ਾਰ ਦੇ ਵਿੱਚ ਕਹਿੰਦਾ ਤੁਹਾਡੇ ਕੋਲੇ ਮੱਝ ਪਹੁੰਚ ਕਰ ਦਿਆਂਗੇ ਅਸੀਂ। ਤੇ ਜਦੋਂ ਮੈਂ ਮੱਝ ਉਦੋਂ ਵੀਡੀਓ ਮੰਗਾਈਆਂ ਮੱਝ ਦੀਆਂ, ਤੇ ਵਿੱਚ ਉਹਨੇ ਦੋ ਤਿੰਨ ਮੈਨੂੰ ਗਾਵਾਂ ਦੀਆਂ ਵੀਡੀਓ ਭੇਜੀਆਂ। ਗਾਵਾਂ ਮੈਨੂੰ ਲੱਗਦਾ ਉਹ ਤੀਹ ਪੈਂਤੀ ਲੀਟਰ ਵਾਲੀਆਂ ਗਾਵਾਂ ਹੈਗੀਆਂ। ਤੇ ਮੱਝ ਵੀ ਜੇ ਆਪਾਂ ਦੇਖੀਏ ਨਾ, ਉਹ ਜੇ ਆਪਾਂ ਆਮ ਰੂਟੀਨ ਦੇ ਵਿੱਚ ਆਪਾਂ ਇੱਥੇ ਆਪਣੇ ਦੇਖੀਏ ਜਾਂ ਕਿਤੇ ਵੀ ਦੇਖ ਲਈਏ, ਤਾਂ ਉਹ ਮੇਰੇ ਹਿਸਾਬ ਨਾਲ ਮੱਝ ਐ ਮੰਨੋ ਵੀ ਡੇਢ ਤੋਂ ਦੋ ਲੱਖ ਦੇ ਵਿੱਚ ਮੱਝ ਹੋਣੀ ਆ। ਉਹ ਡੇਢ ਲੱਖ ਤੋਂ ਤਾਂ ਘੱਟ ਹੋ ਹੀ ਨਹੀਂ ਸਕਦੀ ਕਿਸੇ ਕੀਮਤ ਤੇ ਵੀ, ਉਹ ਪਲੱਸ ਹੀ ਹੋ ਸਕਦੀ ਹੈ ਦੋ ਲੱਖ ਦੇ ਘਰਾਂ 'ਚ। ਕਿਉਂ ਜਿਹੜੇ ਹਿਸਾਬ ਦੇ ਢਾਂਚੇ ਤੇ ਉਹਨੇ ਹਵਾਨੇ ਮੱਝ ਦੇ ਦਿਖਾਏ ਹੈ, ਜਿਹੜੇ ਹਿਸਾਬ ਦੇ ਮੱਝਾਂ ਦੀਆਂ ਫੋਟੋਆਂ ਭੇਜੀਆਂ ਉਹਨੇ, ਵੀਡੀਓ ਭੇਜੀ ਹੈ ਮੱਝਾਂ ਦੀ। ਤੇ ਛੇ ਹਜ਼ਾਰ ਰੁਪਏ ਦੇ ਵਿੱਚ ਮੈਨੂੰ ਕਹਿੰਦਾ ਮੈਂ ਤੁਹਾਨੂੰ ਪਹੁੰਚ ਕਰ ਦੂੰਗਾ ਛਿਹੱਤਰ ਹਜ਼ਾਰ ਦੇ ਵਿੱਚ। ਮੈਂ ਉਸ ਨਾਲ ਗੱਲ ਕੀਤੀ, ਮੈਂ ਕਿਹਾ ਬਾਈ ਕਰ ਦਿਓ ਪਹੁੰਚ, ਅਸੀਂ ਪੈਸੇ ਲੈ ਲਿਓ, ਸਾਡੇ ਕੋਲੇ ਪਹੁੰਚ ਕਰ ਦਿਓ। ਕਹਿੰਦਾ ਨਹੀਂ ਐਂ ਪਹੁੰਚ ਨਹੀਂ ਹੋਣੀ, ਤੁਸੀਂ ਸਾਨੂੰ ਛੇ ਹਜ਼ਾਰ ਰੁਪਇਆ ਪਾ ਦਿਓ, ਕਹਿੰਦਾ ਉਸ ਤੋਂ ਬਾਅਦ ਤੁਹਾਨੂੰ ਅਸੀਂ ਪਹੁੰਚ ਕਰਾਂਗੇ। ਕਹਿੰਦਾ ਅਸੀਂ ਫਿਰ ਬਿਲਟੀ ਕਟਾਉਣੀ ਪੈਂਦੀ ਹੈ। ਮੈਂ ਉਹਨੂੰ ਆਖਿਆ ਮੈਂ ਛਿਹੱਤਰ ਹਜ਼ਾਰ ਰੁਪਇਆ ਤੁਸੀਂ ਕਹਿੰਦੇ ਹੋ, ਅਸੀਂ ਅੱਸੀ ਹਜ਼ਾਰ ਰੁਪਏ ਦੇ ਦਾਂਗੇ ਤੇ ਸਾਨੂੰ ਤੁਸੀਂ ਪਹੁੰਚ ਹੀ ਕਰ ਦਿਓ, ਅਸੀਂ ਚਾਰ ਹਜ਼ਾਰ ਰੁਪਏ ਤੁਹਾਨੂੰ ਵੱਧ ਦੇਵਾਂਗੇ, ਕੋਈ ਗੱਲ ਨਹੀਂ। ਕਹਿੰਦਾ ਨਹੀਂ ਜੀ ਇਹਦੀ ਬਿਲਟੀ ਕਟਾਉਣੀ ਪੈਂਦੀ ਹੈ, ਅਸੀਂ ਕਿਹੜਾ ਠੱਗੀ ਮਾਰਦੇ ਹਾਂ, ਅਸੀਂ ਕਿਹੜਾ ਐਂ ਕਰਦੇ ਹਾਂ, ਸਾਡਾ ਉਹ ਆ ਡਾਇਰੀ ਆ ਸਾਡੀ, ਫਲਾਨਾ ਲਿਕੜਾ ਤਿਕੜਾ, ਅਸੀਂ ਤੁਹਾਨੂੰ ਗਾਵਾਂ ਵੀ ਦੇ ਦਾਂਗੇ ਚਾਲੀ ਚਾਲੀ ਹਜ਼ਾਰ ਦੀਆਂ। ਮੈਂ ਕਿਹਾ ਫਿਰ ਵੀਡੀਓ ਭੇਜ, ਵੀਡੀਓ ਮੰਗਾ ਲਈ ਮੈਂ ਉਹਨਾਂ ਤੋਂ। ਮੈਂ ਤੁਹਾਨੂੰ ਮੈਂਸ਼ਨ ਕਰ ਰਿਹਾ ਮੱਝਾਂ ਦੀ ਵੀਡੀਓ ਦੇਖ ਲਓ।
ਤੁਸੀਂ ਮੱਝਾਂ ਦੇਖੋ, ਹਵਾਨੇ ਦੇਖੋ ਮੱਝਾਂ ਦੇ, ਸਿੰਗ ਦੇਖੋ, ਬਣਤਰ ਦੇਖੋ, ਢਾਂਚਾ ਦੇਖੋ ਮੱਝ ਦਾ। ਲੱਗਦਾ ਆਪਾਂ ਨੂੰ ਵੀ ਇਹ ਆਪਾਂ ਨੂੰ ਸੱਤਰ ਹਜ਼ਾਰ ਦੀ ਮੱਝ ਇੱਥੋਂ ਮਿਲ ਜੂ ਕਿਤੋਂ? ਸੋ ਇਹ ਇੱਕ ਠੱਗੀ ਦਾ ਜਾਲ ਹੈ ਆਪਣੇ ਪੰਜਾਬੀਆਂ ਨੂੰ ਲੁੱਟਣ ਵਾਸਤੇ। ਕਹਿੰਦਾ ਆਲ ਪੰਜਾਬ ਦੇ ਵਿੱਚ ਅਸੀਂ ਛੇ ਹਜ਼ਾਰ ਦੇ ਵਿੱਚ ਡਿਲੀਵਰੀ ਕਰਾਂਗੇ। ਤੇ ਪੰਜਾਬ ਮੈਂ ਉਹਦੀ ਚਿੱਤੌੜਗੜ੍ਹ ਦੀ ਜਦੋਂ ਲੋਕੇਸ਼ਨ ਕੱਢੀ, ਉਹ ਲੋਕੇਸ਼ਨ ਦੋਸਤੋ ਛੇ ਸੌ ਸਤਾਰਾਂ ਕਿਲੋਮੀਟਰ ਹੈ ਇੱਕ ਸਾਈਡ ਮੈਨੂੰ ਇੱਥੋਂ ਚਿੱਤੌੜਗੜ੍ਹ, ਤੇ ਅਪ ਡਾਊਨ ਉਹ ਬਾਰਾਂ ਸੌ ਤੇ ਚੌਂਤੀ ਕਿਲੋਮੀਟਰ ਹੋ ਗਿਆ। ਬਾਰਾਂ ਸੌ ਚੌਂਤੀ ਕਿਲੋਮੀਟਰ ਦੇ ਵਿੱਚ ਘੱਟੋ ਘੱਟ ਗੱਡੀ ਸੌ ਲੀਟਰ ਤੇਲ ਖਾਊਗੀ, ਦਸ ਹਜ਼ਾਰ ਰੁਪਏ ਦਾ ਤੇਲ ਬਣਦਾ, ਤੇ ਉਹ ਬੰਦੇ ਆਪਾਂ ਨੂੰ ਛੇ ਹਜ਼ਾਰ ਵਿੱਚ ਪਹੁੰਚ ਕਰਦੇ ਆ। ਸੋ ਮੈਂ ਨਾ ਤੁਹਾਨੂੰ ਇਹ ਆਹ ਗਾਵਾਂ ਦੀ ਫੋਟੋ ਦੇਖੋ, ਜਿਹੜੀਆਂ ਮੈਨੂੰ ਗਾਵਾਂ ਭੇਜੀਆਂ ਉਹਨੇ, ਹਵਾਨੇ ਦੇਖੋ ਗਾਵਾਂ ਦੇ, ਢਾਂਚਾ ਦੇਖੋ ਗਾਵਾਂ ਦਾ, ਪਤਾ ਨਹੀਂ ਕਿੱਥੋਂ ਫੋਟੋਆਂ ਬਣਾ ਬਣਾ ਕੇ ਭੇਜੀ ਜਾਂਦੇ ਆ ਲੁੱਟਣ ਦੇ ਮਾਰੇ। ਕਿਉਂ ਜਦੋਂ ਛੇ ਹਜ਼ਾਰ ਰੁਪਇਆ ਲੈ ਲਿਆ ਉਹਨਾਂ ਨੇ, ਉਦੋਂ ਮਗਰੋਂ ਨਾ ਤਾਂ ਤੁਹਾਡਾ ਉਹਨਾਂ ਨੇ ਫੋਨ ਚੱਕਣਾ, ਨਾ ਤੁਹਾਨੂੰ ਉਹਨਾਂ ਨੇ ਭੇਜਣਾ ਹੈ ਕੁਛ। ਸੋ ਇਹ ਠੱਗ ਆ, ਠੱਗੀ ਦਾ ਇੱਕ ਜਾਲ ਹੈ ਇਹ। ਸੋ ਮੈਂ ਤਾਂ ਕਰਕੇ ਮੈਨੂੰ ਇਹ ਪਤਾ ਲੱਗਿਆ, ਤਾਂ ਕਰਕੇ ਕੋਈ ਭਰਾ ਇਸ ਝਾਂਸੇ ਦੇ ਵਿੱਚ ਨਾ ਆ ਜੇ, ਸੋ ਇਸ ਕਰਕੇ ਮੈਂ ਇਹ ਵੀਡੀਓ ਬਣਾ ਰਿਹਾ ਦੋਸਤੋ, ਬਚਿਓ ਇਹਨਾਂ ਤੋਂ। ਸੋ ਇਹ ਇੱਕ ਨਾ ਇਹ ਜਾਲ ਬਣਿਆ ਠੱਗਾਂ ਦਾ, ਠੱਗੀ ਮਾਰਨ ਦੇ ਨਵੇਂ ਨਵੇਂ ਤਰੀਕੇ ਆ ਲੋਕਾਂ ਦੇ, ਕਾਫੀ ਟਾਈਮ ਦਾ ਵੈਸੇ ਇਹ, ਤੇ ਮੈਨੂੰ ਹੁਣ ਪਤਾ ਲੱਗਿਆ ਇਹਦਾ, ਕਿਉਂ ਮੈਂ ਫੋਨ ਕੀਤਾ ਫਿਰ ਉਹਨਾਂ ਨੂੰ, ਫੋਨ ਫੋਨ ਕਰਕੇ, ਤੇ ਮੇਰੇ ਕੋਲ ਰਿਕਾਰਡਿੰਗ ਆ ਉਹਦੀ ਫੋਨ ਦੀ, ਵੈਸੇ ਮੈਂ ਰਿਕਾਰਡਿੰਗ ਵੀ ਕੀਤੀ ਆ ਉਹਦੀ। ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਲੋਕੇਸ਼ਨ ਭੇਜ ਦੇ, ਅਸੀਂ ਤੇਰੇ ਕੋਲ ਲੋਕੇਸ਼ਨ ਤੇ ਇੱਥੇ ਆਈ ਜਾਂਦੇ ਆ ਯਾਰ। ਕਹਿੰਦਾ ਇੱਥੋਂ ਹੋਰ ਗੱਡੀ ਲੈ ਕੇ ਆਉਂਗੇ? ਮੈਂ ਕਿਹਾ ਗੱਡੀ ਵੀ ਆਪਾਂ ਇੱਥੋਂ ਕਰਾ ਲਾਂਗੇ, ਗੱਡੀ ਦੀ ਕੀ ਗੱਲ ਹੈ। ਕਹਿੰਦਾ ਜੀ ਦੇਖ ਲਿਓ ਤੁਹਾਡੀ ਮਰਜ਼ੀ ਹੈ, ਇੱਥੋਂ ਫਿਰ ਤੁਹਾਨੂੰ ਮਹਿੰਗਾ ਪੈ ਜੂ। ਮੈਂ ਮਹਿੰਗਾ ਕਾਹਦਾ ਪੈਣਾ, ਸਾਡੇ ਪਸ਼ੂ ਪਸੰਦ ਆ ਗਿਆ, ਕੋਈ ਗੱਲ ਨਹੀਂ, ਅਸੀਂ ਹੋ ਸਕਦਾ ਦੋ ਤਿੰਨ ਇਕੱਠੇ ਪਸ਼ੂ ਲੈ ਜਾਈਏ। ਫਿਰ ਉਹ ਥਿੜਕ ਗਈ ਆਵਾਜ਼ ਉਹਦੀ, ਮਤਲਬ ਉਹਨੇ ਕੋਈ ਉਹ ਰਿਸਪੌਂਸ ਨਹੀਂ ਦਿੱਤਾ। ਮਰਜ਼ੀ ਹੈ ਤੁਹਾਡੀ, ਮਰਜ਼ੀ ਹੈ ਤੁਹਾਡੀ, ਮਰਜ਼ੀ ਹੈ ਤੁਹਾਡੀ, ਆਉਂਗੇ ਤੁਸੀਂ ਇੰਨੀ ਬਾਟ ਅਸੀਂ ਭੇਜ ਦਾਂਗੇ ਇੱਥੋਂ। ਸੋ ਇਹ ਠੱਗ ਹੈ, ਠੱਗਾਂ ਨੇ ਜਾਲ ਬੁਣਿਆ ਗਾ। ਸੋ ਬਚਿਓ ਇਹਨਾਂ ਕੰਮਾਂ ਤੋਂ, ਠੀਕ ਹੈ। ਸੋ ਮੈਂਸ਼ਨ ਮੈਂ ਤੁਹਾਨੂੰ ਕਰਤਾ, ਮੱਝਾਂ ਦੇਖ ਲਿਓ, ਗਾਵਾਂ ਦੇਖ ਲਿਓ, ਇੱਦਾਂ ਦੇ ਇੱਦਾਂ ਦੇ ਵੀਡੀਓ ਪਾਉਂਦੇ ਆ ਉਹ। ਇੱਕ ਠੱਗ ਹੈ ਰਾਜਸਥਾਨ, ਰਾਜਸਥਾਨ ਕਹਿੰਦਾ ਮੈਂ ਰਾਜਸਥਾਨ ਦੇ ਵਿੱਚ ਠੱਗ ਬੋਲਦਾ। ਤੇ ਇੱਦਾਂ ਹੀ ਉਹ ਇੱਕ ਨਾ ਕਈ ਵਾਰੀ ਵੱਖ-ਵੱਖ ਤਰ੍ਹਾਂ ਦੇ ਠੱਗ ਹੈ, ਜਿਵੇਂ ਜਿਵੇਂ ਕਿਸੇ ਦਾ ਦਾਅ ਲੱਗਦਾ ਉਸ ਲੋਟ ਲਾਉਂਦੇ ਆ। ਕਈ ਵਾਰੀ ਫੋਨ ਊਂ ਵੀ ਆ ਜਾਂਦੇ ਹੁੰਦੇ ਆ ਠੱਗਾਂ ਦੇ, ਮੈਂ ਤੁਹਾਡਾ ਫਲਾਨਾ ਰਿਸ਼ਤੇਦਾਰ ਬੋਲਦਾ ਬਾਹਰੋਂ, ਫਿਰ ਇੱਥੇ ਕਹਿੰਦਾ ਮੇਰੀ ਮੇਰੇ ਦੋਸਤ ਦੀ ਮਾਂ ਬਿਮਾਰ ਹੈ, ਉਹਨੂੰ ਪੈਸੇ ਇੰਨੇ ਚਾਹੀਦੇ ਹੈ, ਮੈਂ ਇੱਥੇ ਆ ਕੇ ਦੇ ਦੂੰ। ਇਹ ਤਾਂ ਕਾਫੀ ਬੰਦਿਆਂ ਨੇ ਉਹਨਾਂ ਦੇ ਰਿਕਾਰਡਿੰਗ ਕਰਕੇ ਪਾ ਵੀ ਰੱਖੀਆਂ। ਸੋ ਇਹ ਠੱਗੀਆਂ ਦੇ ਜਾਲ ਆ ਦੋਸਤੋ, ਬਚੋ ਇਹਨਾਂ ਤੋਂ। ਤੇ ਕੋਈ ਮੇਰਾ ਭਰਾ ਪਸ਼ੂ ਪਾਲਕ ਵੀਰ ਇਹਨਾਂ ਦੇ ਝਾਂਸੇ ਦੇ ਵਿੱਚ ਨਾ ਆਇਓ, ਕਿਉਂਕਿ ਆਪਾਂ ਨੂੰ ਇੱਦਾਂ ਦੀ ਕਿਤੇ ਵੀ ਚੀਜ਼ ਨਹੀਂ ਮਿਲਦੀ। ਆਪਾਂ ਘਰੇ ਬੈਠਿਆਂ ਨੂੰ, ਤੁਸੀਂ ਇਹ ਦੇਖੋ ਵਪਾਰੀ ਵੀਰ ਹੈ, ਵਪਾਰੀ ਵੀਰ ਦਾ ਮਤਲਬ ਜਿਹੜਾ ਲਿੰਕ ਹੁੰਦਾ ਗੁਜਰਾਤ ਹੈ, ਐਮਪੀ ਤੱਕ ਹੈ, ਜੰਮੂ ਤੱਕ ਹੈ, ਹਰੇਕ ਥਾਂ ਉਹਨਾਂ ਦਾ ਦਾ ਲਿੰਕ ਹੈ, ਹਰੇਕ ਥਾਂ ਉਹ ਪਸ਼ੂ ਭੇਜਦੇ ਆ। ਜੇ ਇੰਨੇ ਪਸ਼ੂ ਸਸਤੇ ਮਿਲਣ ਤਾਂ ਫਿਰ ਪੰਜਾਬ ਦੇ ਵਿੱਚ ਕੀ ਲੈਣ ਆਉਣ ਉਹ? ਗੁਜਰਾਤ ਤੋਂ ਪੰਜਾਬ ਦੇ ਵਿੱਚ ਐਡਾ ਗਾਹਕ ਆਉਂਦਾ ਹੈ, ਗੁਜਰਾਤ ਪੰਜਾਬ ਤੋਂ ਜੰਮੂ ਜਾਂਦਾ ਮਾਲ, ਗੁਜਰਾਤ ਜਾਂਦਾ, ਐਮਪੀ ਜਾਂਦਾ ਹੈ। ਆਪਣੇ ਆਮ ਪਿੰਡਾਂ ਦੇ ਵਿੱਚ ਮੁਸਲਮਾਨ ਵੀਰ ਬੈਠੇ ਆ, ਬਹੁਤ ਬੈਠੇ ਆ, ਇੱਥੋਂ ਲਿਆ ਲਿਆ ਕੇ ਮਾਲ ਆਪਦੇ ਯੂਪੀ ਐਮਪੀ ਨੂੰ ਯੂਪੀ 'ਚ ਲਿਆਂਦੇ ਆ ਤੇ ਫਿਰ ਉਹਨਾਂ ਨੂੰ ਉਹੀ ਲੈ ਜਾਣ ਇਹਨਾਂ ਨੂੰ, ਜਿਹੜੇ ਬੰਦਿਆਂ ਦਾ ਮਤਲਬ ਇਹ ਕਿੱਤਾ ਹੈ। ਸੋ ਤਾਂ ਕਹਿਣਾ ਵੀ ਠੱਗ ਆ ਇਹ, ਪਿਓਰ ਠੱਗ ਆ, ਠੱਗਾਂ ਤੋਂ ਬਚੋ। ਤੁਹਾਨੂੰ ਮੈਂ ਮੈਂਸ਼ਨ ਕਰ ਰਿਹਾ ਹਾਂ, ਦੁਬਾਰੇ ਦੇਖ ਲਿਓ। ਤੇ ਇਹ ਇਦਾਂ ਦੀਆਂ ਫੇਸਬੁੱਕ ਤੇ ਹੀ ਪਾ ਰੱਖੀਆਂ, ਵੀਡੀਓ ਵੀ ਤੁਹਾਨੂੰ ਭੇਜ ਦੇਣਗੇ, ਉਹ ਸਭ ਕੁਝ ਕਰਨਗੇ। ਹਵਾਨੇ ਦੇਖੋ ਮੱਝਾਂ ਦੇ, ਮੂਰਤ ਵਰਗੀਆਂ ਮੱਝਾਂ ਨੇ। ਇਹੋ ਜਿਹੀਆਂ ਮੱਝਾਂ ਆਪਣੇ ਮੈਨੂੰ ਲੱਗਦਾ ਨਹੀਂ ਕਿਸੇ ਦੇ ਘਰੇ ਹੋਣਗੀਆਂ ਆਪਣੇ ਆਮ ਜ਼ਿਮੀਂਦਾਰੇ ਦੇ ਵਿੱਚ। ਤੇ ਜੇ ਆਪਾਂ ਦੇਖੀਏ ਤਾਂ ਦਸ ਸੌ ਬੰਦੇ ਦੇ ਵਿੱਚੋਂ ਪੰਜ ਚਾਰ ਘਰਾਂ ਦੇ ਦੇ ਇਹੋ ਜਿਹੀਆਂ ਮੱਝਾਂ ਮਿਲਣਗੀਆਂ ਤੇ ਉਹ ਮੱਝਾਂ ਦਾ ਰੇਟ ਦੋ ਦੋ ਢਾਈ ਢਾਈ ਲੱਖ ਹੈ ਬਈ, ਜਿਹੜੀਆਂ ਤੁਹਾਨੂੰ ਇਹ ਸੱਤਰ ਹਜ਼ਾਰ ਦੇ ਵਿੱਚ ਆਪਾਂ ਨੂੰ ਕਹਿੰਦੇ ਆ। ਸੋ ਬੱਚੋ, ਸੋ ਧੰਨਵਾਦ। ਵੀਡੀਓ ਚੰਗੀ ਲੱਗੀ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਵੀਡੀਓ ਨਾ ਜਿਹੜੀ ਮੈਂ ਇਹ ਬਣਾਈ ਹੈ, ਖਾਸ ਤੌਰ ਤੇ ਉਹਨਾਂ ਠੱਗਾਂ ਵਾਸਤੇ ਬਣਾਈ ਹੈ ਵੀ ਉਹ ਠੱਗਾਂ ਤੋਂ ਬਚ ਗਏ ਆਪਾਂ। ਤੇ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਵੀ ਇਹ ਵੀਡੀਓ ਨੂੰ ਵੀਰੋ ਸ਼ੇਅਰ ਜ਼ਰੂਰ ਕਰ ਦਿਓ। ਸੋ ਬੇਨਤੀ ਹੈ ਮੇਰੀ ਹੱਥ ਬੰਨ੍ਹ ਕੇ। ਸੋ ਸਾਰਿਆਂ ਨੂੰ ਸਾਰਿਆਂ ਨੂੰ ਮਾਘੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਸੋ ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ, ਜਿਉਂਦੇ ਵਸਦੇ ਰਹੋ।